ਉਹ ਇੱਕ ਨਿਡਰ ਲੇਖਕ ਸੀ, ਪੱਤਰਕਾਰ ਸੀ ਔਰ ਇੱਕ ਬਹੁਤ ਅੱਛਾ ਦੋਸਤ ਸੀਗਾ ਜਿਹੜਾ ਅਸੀਂ ਖੋਇਆ।
ਜੀ ਜੀ।
ਅੱਜ ਇਹਦੇ ਪਰਿਵਾਰ ਦੇ ਆਦਮੀਆਂ ਨੇ ਆਪਣੇ ਪਰਿਵਾਰ ਦਾ ਇੱਕ ਮੈਂਬਰ ਹੀ ਨਹੀਂ ਖੋਇਆ, ਲੇਕਿਨ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਅਸੀਂ ਵੀ ਸਾਡਾ ਵੀ ਇੱਕ ਬਹੁਤ ਬੜਾ ਨੁਕਸਾਨ ਹੋਇਆ।
ਜੀ ਜੀ।
ਭਾਈਚਾਰੇ ਦੀ ਇੱਜ਼ਤ ਕਰਨ ਵਾਲਾ ਸੀ, ਆਪਣੇ ਤੋਂ ਵੱਡਿਆਂ ਦੀ, ਬਜ਼ੁਰਗਾਂ ਦੀ ਇੱਜ਼ਤ ਕਰਨ ਵਾਲਾ ਸੀ। ਜਿਸ ਤਰ੍ਹਾਂ ਉਹ ਬਾਤੇ ਜੀ ਨੂੰ ਆਪਣਾ ਗੁਰੂ ਮੰਨਦਾ ਸੀ, ਗੁਰਿੰਦਰ ਜੀ ਨੂੰ ਆਪਣਾ ਵੱਡਾ ਭਰਾ ਮੰਨਦਾ ਸੀ, ਮੈਨੂੰ ਆਪਣਾ ਵੱਡਾ ਭਰਾ ਮੰਨਦਾ ਸੀ। ਲੇਕਿਨ ਅੱਜ ਸਾਡੇ ਜਿਹੜੇ ਭਾਈਚਾਰੇ ਦੇ ਲੋਕ ਨੇ, ਉਹ ਉਹਨਾਂ 'ਚ ਕਿਤੇ ਉਹ ਗੁਣ ਰਿਹਾ ਨਹੀਂ।
ਕਲਮ ਦਾ ਧਨੀ, ਕਿਸੇ ਨਾਲ ਕੋਈ ਗੁਪਤ ਸੰਧੀ ਨਾ ਕਰਨ ਵਾਲਾ, ਸੱਚ ਨੂੰ ਲੋਕਾਂ ਦੇ ਸਾਹਮਣੇ ਉਜਾਗਰ ਕਰਨ ਵਾਲਾ ਦੋਸਤ ਚਲਿਆ ਗਿਆ। ਬੜਾ ਦੁੱਖ ਤੇ ਝਟਕਾ ਮਹਿਸੂਸ ਹੋਇਆ, ਪਰਿਵਾਰ ਨੂੰ ਦੁੱਖ ਆ, ਸਮਾਜ ਨੂੰ, ਖਾਸ ਕਰਕੇ ਮੈਨੂੰ, ਮੇਰਾ ਵੀ ਪਰਮ ਮਿੱਤਰ ਸੀਗਾ।
ਨਾ ਉਹਨੇ ਆਪਣੇ ਪਰਿਵਾਰ ਦੀ ਸਾਰ ਲਈ, ਨਾ ਉਹਨੇ ਆਪਣੇ ਰਿਸ਼ਤੇਦਾਰਾਂ ਦੀ ਸਾਰ ਲਈ, ਨਾ ਉਹਨੇ ਕਿਸੇ ਹੋਰ ਚੀਜ਼ ਦੀ ਸਾਰ ਲਈ।
ਜੀ ਜੀ ਜੀ।
ਉਹ ਸੱਚਾਈ ਦੇ ਪਿੱਛੇ ਡਟ ਕੇ ਖੜਾ ਰਿਹਾ ਔਰ ਇੱਕ ਅਦਾਰੇ ਦੇ ਤੌਰ ਅਦਾਰੇ ਦੇ ਪ੍ਰਤੀਨਿਧ ਵਜੋਂ ਕੰਮ ਕਰਦਾ ਰਿਹਾ। ਪਰ ਅੱਜ ਮੈਨੂੰ ਦੁੱਖ ਹੈ ਕਿ ਜਿਨ੍ਹਾਂ ਲੋਕਾਂ ਲਈ ਉਹ ਲੜਦਾ ਰਿਹਾ, ਜਿਨ੍ਹਾਂ ਲੋਕਾਂ ਲਈ ਉਹ ਕੰਮ ਕਰਦਾ ਰਿਹਾ, ਅੱਜ ਉਹ ਉਸ ਦੀ ਅੰਤਮ ਅਰਦਾਸ ਤੇ ਉਸ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਵੀ ਨਹੀਂ ਆਏ।
ਜੀ ਜੀ।
ਉਹ ਹਿਪੋਕਰੇਟ ਨਹੀਂ ਸੀਗਾ, ਉਹ ਜਿਹੜਾ ਅੰਦਰੋਂ ਸੀ ਉਹ ਬਾਹਰ ਸੀਗਾ, ਨਾ ਉਹ ਚਾਪਲੂਸੀ ਕਰਦਾ ਸੀਗਾ, ਉਹਦੇ ਵਿੱਚ ਗਟਸ ਸੀਗੇ ਸਾਫ਼-ਸਾਫ਼ ਗੱਲ ਕਰਨ ਦੀ।
ਜੀ ਜੀ ਜੀ। ਜੀ ਜੀ। ਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਪੱਤਰਕਾਰੀ ਕਰਦੇ?
ਮੈਨੂੰ ਤਕਰੀਬਨ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਹੋ ਹੀ ਗਏ। ਤੇ
ਉਮਰ ਉਮਰ ਵੀ ਕਿੰਨੀ ਹੋਏਗੀ?
ਉਮਰ ਇਸ ਵੇਲੇ ਸੱਤਰ ਦਾ ਹੈਗਾ।
ਤੇ ਬਾਤੇ ਸਾਹਿਬ ਦੀ ਤੁਹਾਡੇ ਤੋਂ ਵੀ ਜ਼ਿਆਦਾ?
ਹਾਂ,
ਕਿਉਂਕਿ ਮੇਰਾ ਇੱਥੇ ਸਵਾਲ ਇਹ ਤਾਂ ਸੀ ਮੇਰਾ ਵੀ ਪੱਤਰਕਾਰ ਦੇਖੋ ਬਾਤਾ ਜੀ ਇੰਨੀ ਉਮਰ ਦੇ ਵਿੱਚ, ਗੁਰਿੰਦਰ ਜੀ ਇੰਨੀ ਉਮਰ ਦੇ ਵਿੱਚ, ਤੁਸੀਂ ਇੰਨੀ ਉਮਰ ਦੇ ਵਿੱਚ ਇੱਥੇ ਪਹੁੰਚੇ ਹੋ।
ਸਾਡੇ ਸਾਰਿਆਂ ਦੇ ਗੁਰੂ ਨੇ ਉਹ।
ਪੱਤਰਕਾਰ ਜਿਹੜੇ ਨੇ ਉਹ ਤਾਂ ਜਵਾਨ ਹੱਟੇ ਕੱਟੇ ਸਭ ਕੁਝ ਕਰਨ ਵਾਲੇ ਨੇ। ਕੁਲਵੰਤ ਜੀ ਵਰਗੇ ਸਾਥੀ ਨੂੰ
ਕੁਲਵੰਤ ਭਾਜੀ ਵਾਲਾ ਨੰਬਰ ਤਾਂ ਮੇਰੇ ਕੋਲੇ ਸੇਵ ਆ, ਪਰ ਮੈਨੂੰ ਕਿਸੇ ਨੇ ਸੁਨੇਹਾ ਨਹੀਂ ਦਿੱਤਾ।
ਮੈਂ ਨਾ ਗੱਲ ਬਾਤ ਜੀ ਨੂੰ ਅੱਗੇ ਵਧਾਵਾਂਗਾ, ਕਿਉਂਕਿ ਤੁਸੀਂ ਕਿਹਾ ਖਬਰਾਂ ਲਿਖਣ ਦੀ, ਖਬਰਾਂ ਇਹ ਸਵਾਲ ਲਿਖਣਗੇ। ਐਡਾ ਬੜਾ ਮਾਮਲਾ ਲੁਧਿਆਣੇ ਦੇ ਵਿੱਚ ਹੋਇਆ, ਮੈਂ ਖੁਦ ਇਲੈਕਟ੍ਰੋਨ ਮੀਡੀਆ ਵਾਲੇ ਸਾਰੇ ਜਿਹੜੇ ਮੋਹਰੀ ਪੱਤਰਕਾਰ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਸੀ, ਔਰ ਮੈਂ ਆਪਣੀ ਫੇਸਬੁੱਕ ਦੇ ਉੱਤੇ ਸਟੇਟਸ ਵੀ ਪਾਇਆ ਸੀ ਵੀ ਅੱਜ ਲੁਧਿਆਣਾ ਦੇ ਵਿੱਚੋਂ ਪੱਤਰਕਾਰਤਾ ਮਰ ਗਈ।
ਲੇਕਿਨ ਉਹ ਤੇ ਕੇਸ ਬਣਾ ਦਿੱਤਾ ਗਿਆ, ਉਹਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ। ਤੇ ਕੁਲਵੰਤ ਮੇਰੇ ਕੋਲ ਆਏ ਕਿ ਯਾਰ ਹੁਣ ਆਪਾਂ ਇੰਨੇ ਮਰ ਗਏ ਕਿ ਆਪਾਂ ਉਹਨੂੰ ਕੰਡੈਮ ਵੀ ਨਹੀਂ ਕਰ ਸਕਦੇ। ਅਸੀਂ ਕਈ ਲੋਕਾਂ ਨੂੰ, ਰਿਪੋਰਟਰਸ ਨੂੰ ਕਿਹਾ ਕਿ ਨਹੀਂ ਯਾਰ, ਸਾਨੂੰ ਇਹਦਾ ਕੰਡੈਮ ਕਰਨਾ ਚਾਹੀਦਾ ਹੈ, ਕੁੜੀ ਨਵੀਂ ਕੁੜੀ ਹੈ, ਅਨਮੈਰਿਡ ਹੈ, ਜੇਲ੍ਹ 'ਚ ਸਿੱਟੀ, ਸਾਨੂੰ ਜੇਲ੍ਹ 'ਚ ਮਿਲਣਾ ਚਾਹੀਦਾ।
ਜੋ ਅੱਜ ਦੀ ਸੱਚਾਈ ਹੈ, ਜੋ ਸਾਡੇ ਕਸਬ ਨਾਲ, ਸਾਡੇ ਭਾਈਚਾਰੇ ਨਾਲ ਹੋਇਆ ਔਰ ਹੁੰਦਾ ਰਿਹਾ, ਤੇ ਅਸੀਂ ਡਟ ਕੇ ਕਰਦੇ ਰਹੇ ਹਾਂ ਮੁਕਾਬਲਾ, ਲੇਕਿਨ ਉਹ ਅੱਜ ਉਹ ਹਾਲਾਤ ਨਹੀਂ ਹੈਗੇ ਤੇ ਅੱਜ ਡਟਣ ਦੀ ਹੀ ਲੋੜ ਆ।
ਤੇ ਘੰਟਿਆਂ ਦੇ ਵਿੱਚ ਇੱਕ ਔਰਤ ਖੜੀ ਕਰਕੇ ਉਸ ਤੇ, ਹਾਂ ਮਿੰਟਾਂ ਦੇ ਵਿੱਚ ਉਸ ਤੇ ਪਰਚਾ ਕਰਕੇ ਉਸ ਲੜਕੀ ਨੂੰ ਅੰਦਰ ਕਰ ਦਿੱਤਾ। ਤੁਸੀਂ ਸਮਝਦੇ ਹੋ ਕਿ ਇਹ ਖਬਰਾਂ ਲਿਖਣ ਵਾਲੇ ਪੱਤਰਕਾਰ ਨੇ?
ਨਹੀਂ,
ਦੋ ਹਜ਼ਾਰ ਨੌ ਤਹਿਸੀਲਦਾਰ ਕਾਂਡ ਹੋ ਗਿਆ। ਮੌਜੂਦਾ ਸਰਕਾਰ ਜਿਹਦੇ ਵਿੱਚ ਮੈਂ ਯੂਥ ਅਕਾਲੀ ਦਲ ਦਾ ਪ੍ਰਧਾਨ ਸੀਗਾ, ਤਾਂ ਮੈਂ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ। ਮੈਨੂੰ ਵੀ ਜੇਲ੍ਹ ਜਾਣਾ ਪਿਆ। ਮੈਂ ਦਸ ਮਹੀਨੇ ਨੌ ਦਿਨ ਦੀ ਜੇਲ੍ਹ ਕੱਟੀ ਤੇ ਸਰਦਾਰ ਕੁਲਵੰਤ ਸਿੰਘ ਮੈਨੂੰ ਜੇਲ੍ਹ 'ਚ ਮਿਲਣ ਗਏ। ਕਿਹਦੇ ਕੋਲੇ ਸਮਾਂ? ਉਹਨਾਂ ਨੇ ਮੈਨੂੰ ਕਿਹਾ ਕਿ ਮੁਲਾਕਾਤ ਵੇਲੇ ਜੇਲ੍ਹ ਦੇ ਅੰਦਰ, ਸੈਂਟਰਲ ਜੇਲ੍ਹ ਲੁਧਿਆਣਾ, ਮੁਲਾਕਾਤ ਦੇ ਵਿੱਚ ਜਦੋਂ ਮਿਲਣਗੇ ਤੇ ਕਿਹਾ, ਕਹਿੰਦਾ ਸਿਮਰ, ਮੀਡੀਆ ਟਰਾਇਲ ਤੇਰੇ ਉਲਟ ਹੈਗਾ, ਸਾਰਾ ਮੀਡੀਆ ਤੇਰੇ ਵਰਖਲਾਫ ਲਿਖ ਰਿਹਾ, ਪਰ ਮੈਨੂੰ ਪਤਾ ਸੱਚਾਈ ਕੀ ਹੈ।
ਸਾਥੀਆਂ ਨੂੰ ਕੁਲਵੰਤ ਦੀ ਇਸ ਦਿਨ ਤੋਂ ਬਾਅਦ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਰੱਬ ਦੇ ਵਾਸਤੇ ਉੱਠੋ, ਘਬਰਾਓ ਨਾ। ਜੇ ਤੁਸੀਂ ਕਦੇ ਸੱਪ ਨੂੰ ਫੰਕਾਰਾ ਨਹੀਂ ਛੱਡਣਾ ਚਾਹੀਦਾ। ਜੇ ਅਸੀਂ ਫੰਕਾਰ ਛੱਡ ਦਿੱਤੀ ਨਾ ਤਾਂ ਲੋਕਾਂ ਨੇ ਸਾਨੂੰ ਰੱਸੀ ਸਮਝ ਕੇ ਨਾ ਕੁੱਟ-ਕੁੱਟ ਕੇ ਮਾਰ ਦੇਣਾ।
ਇਹਨਾਂ ਗੱਲਾਂ ਨੂੰ ਪਿੱਠ ਦਿਖਾਤੀ ਤੇ ਫਿਰ ਇਹਨਾਂ ਦਬੇ ਕੁਚਲੇ ਲੋਕਾਂ ਦੀ, ਇਹਨਾਂ ਪੀੜਤ ਲੋਕਾਂ ਦੀ ਬਾਂਹ ਕੌਣ ਫੜੇਗਾ? ਕਿਉਂਕਿ ਇੱਥੇ ਇੱਕ ਗੱਠਜੋੜ ਬਣ ਜਾਂਦਾ ਹੈਗਾ ਪੁਲਿਸ ਦਾ, ਸਿਆਸੀ ਲੋਕਾਂ ਦਾ, ਇਹ ਮਾਫੀਆ ਇਹ ਮਾਫੀਆ ਬਣ ਜਾਂਦਾ ਜਿਨ੍ਹਾਂ ਦਾ ਇੱਕ ਪੁਆਇੰਟ ਪ੍ਰੋਗਰਾਮ ਹੁੰਦਾ ਵੀ ਇਹਨੂੰ ਅਸੀਂ ਰਗੜਨਾ।
ਤੁਸੀਂ ਆਪਣੀ ਪਿਛਲੀ ਪੋਸਟ ਵਿੱਚ ਗੱਲ ਕੀਤੀ ਸੀ ਕਿ ਭਾਈਚਾਰੇ ਨੂੰ ਭਾਈਚਾਰੇ ਨਾਲ ਖੜਨਾ ਚਾਹੀਦਾ।
ਜੀ ਜੀ।
ਉਹ ਜਿਹੜੀ ਮਿਸਿੰਗ ਹੈ ਨਾ, ਚੀਜ਼ ਮਿਸ ਹੋ ਰਹੀ ਹੈ, ਉਹ ਹੋਣੀ ਚਾਹੀਦੀ ਆ। ਜੇ ਅਸੀਂ ਸਮਾਜ ਲਈ ਖੜਦੇ ਹਾਂ ਤਾਂ ਸਮਾਜ ਨੂੰ ਵੀ ਸਾਡੇ ਦੁੱਖ ਸੁੱਖ 'ਚ ਖੜਨਾ ਚਾਹੀਦਾ, ਸਾਡੇ ਨਾਲ ਹੋਣ, ਘੱਟੋ ਘੱਟ ਸਾਡਾ ਭਾਈਚਾਰਾ ਤਾਂ ਸਾਡੇ ਨਾਲ ਖੜਾ ਹੋਵੇ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਮਹਿਦੂਦਾ। ਅੱਜ ਬਹੁਤ ਹੀ ਜਿਹੜੀ ਦੁਖਦਾਈ ਪਲ ਨੇ ਉਹਦੇ ਵਿੱਚ ਖੜੇ ਆ ਸਾਡੇ ਸੀਨੀਅਰ ਪੱਤਰਕਾਰ, ਜਿਹੜੇ ਕਿ ਕ੍ਰਾਈਮ ਬੀਟ ਦੇ ਬਹੁਤ ਜ਼ਿਆਦਾ ਮੁਹਾਰਤ ਹਾਸਲ ਕਰਨ ਵਾਲੇ ਪੱਤਰਕਾਰ ਸੀ। ਉਹਨਾਂ ਨੇ ਆਪਣੇ ਜਿਹੜੇ ਲੰਮੇ ਸਮੇਂ ਦੇ ਪੱਤਰਕਾਰੀ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਜਿਹੜੇ ਮਸਲੇ ਚੁੱਕੇ ਤੇ ਕਦੇ ਵੀ ਝੁਕਣ ਵਾਲੇ ਨਾ, ਰੁਕਣ ਵਾਲੇ ਨਾ, ਕਿਸੇ ਨਾਲ ਸਮਝੌਤਾ ਕਰਨ ਵਾਲੇ, ਸਿਰਫ ਤੇ ਸਿਰਫ ਆਪਣੀ ਜਿਹੜੀ ਇੱਕ ਕਲਮ ਸੀ ਉਹਦੇ ਨਾਲ ਲੋਕਾਂ ਨੂੰ ਇਨਸਾਫ ਦਿਵਾਉਣੇ ਵਾਲੇ ਪੱਤਰਕਾਰ। ਅੱਜ ਉਹਨਾਂ ਦਾ ਭੋਗ ਸੀਗਾ, ਬੀਤੇ ਦਿਨੀ ਉਹਨਾਂ ਦਾ ਗਿਆਰਾਂ ਤਰੀਕ ਨੂੰ ਸਦੀਵੀ ਵਿਛੋੜਾ ਦੇ ਗਏ ਸੀ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਬਕਾ ਵਿਧਾਇਕ ਸਰਦਾਰ ਸਿਮਰਜੀਤ ਸਿੰਘ ਬੈਂਸ ਜਿਹੜੇ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਵੀ ਉਹਨਾਂ ਦੇ ਕਾਫੀ ਤਾਲੁਕਾਤ ਸੀਗੇ ਤੇ ਸੰਬੰਧ ਸੀਗੇ ਚੰਗੇ, ਤੇ ਉਹਨਾਂ ਦੇ ਨਾਲ ਹੀ ਜਾਣਦੇ ਹਾਂ ਕਿ ਕੁਲਵੰਤ ਸਿੰਘ ਜੀ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ ਇਹਨਾਂ ਅਖੀਰਲੇ ਪਲਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਦੋ ਸ਼ਬਦਾਂ ਦੇ ਨਾਲ ਸ਼ਰਧਾਂਜਲੀ ਦੇਣਾ ਚਾਹੁੰਦੇ ਨੇ। ਹਾਂਜੀ ਬੈਂਸ ਸਾਹਿਬ।
ਬੜਾ ਦੁੱਖ ਤੇ ਅਫਸੋਸ ਹੋਇਆ। ਸੱਚ ਨੂੰ ਸੱਚ ਕਹਿਣ ਦੀ ਜੁਰਤ, ਉਹ ਕੰਮ ਜਿਹੜਾ ਤੋਪ ਤੇ ਤਲਵਾਰ ਨਹੀਂ ਕਰ ਸਕਦੀ, ਕਲਮ ਕਰਦੀ ਹੈ। ਕਲਮ ਦਾ ਧਨੀ।
ਕਿਸੇ ਨਾਲ ਕੋਈ ਗੁਪਤ ਸੰਧੀ ਨਾ ਕਰਨ ਵਾਲਾ, ਸੱਚ ਨੂੰ ਲੋਕਾਂ ਦੇ ਸਾਹਮਣੇ ਉਜਾਗਰ ਕਰਨ ਵਾਲਾ ਦੋਸਤ ਚਲਿਆ ਗਿਆ। ਬੜਾ ਦੁੱਖ ਤੇ ਝਟਕਾ ਮਹਿਸੂਸ ਹੋਇਆ, ਪਰਿਵਾਰ ਨੂੰ ਦੁੱਖ ਆ, ਸਮਾਜ ਨੂੰ, ਖਾਸ ਕਰਕੇ ਮੈਨੂੰ, ਮੇਰਾ ਵੀ ਪਰਮ ਮਿੱਤਰ ਸੀਗਾ, ਬੜਾ ਵੱਡਾ ਦੁੱਖ ਹੈ। ਵਾਹਿਗੁਰੂ ਕਿਰਪਾ ਕਰੇ, ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਵੱਡੇ ਭਰਾ ਸਰਦਾਰ ਕੁਲਵੰਤ ਸਿੰਘ ਜੀ ਦੀ ਆਤਮਾ ਨੂੰ ਸਦੀਵ ਕਾਲ ਲਈ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਬੈਂਸ ਸਾਹਿਬ, ਜਿਵੇਂ ਹੁਣੇ ਤੁਸੀਂ ਦੱਸਿਆ ਵੀ ਹੁਣੇ ਪਤਾ ਲੱਗਿਆ ਤੇ ਤੁਰੰਤ ਇੱਧਰ ਨੂੰ ਪਹੁੰਚੇ।
ਯਾਰ ਮੈਨੂੰ ਕਿਸੇ ਨੇ ਕੁਲਵੰਤ ਭਾਜੀ ਵਾਲਾ ਨੰਬਰ ਤਾਂ ਮੇਰੇ ਕੋਲੇ ਸੇਵ ਆ, ਪਰ ਮੈਨੂੰ ਕਿਸੇ ਨੇ ਸੁਨੇਹਾ ਨਹੀਂ ਦਿੱਤਾ। ਮੇਰੇ ਕੋਲੇ ਅਨਸੇਵ ਨੰਬਰ ਤੇ ਇੱਕ ਭੋਗ ਦਾ ਕਾਰਡ ਆਇਆ, ਮੈਂ ਉਹ ਖੋਲ੍ਹ ਕੇ ਜ਼ੂਮ ਕਰਕੇ ਦੇਖਿਆ ਤੇ ਕੁਲਵੰਤ ਭਾਜੀ ਦੀ ਫੋਟੋ ਉਹਦੇ ਤੇ। ਬੜਾ ਦੁੱਖ ਹੋਇਆ। ਭੋਗ ਦਾ ਸਮਾਂ ਲਿਖਿਆ ਸੀ ਇੱਕ ਤੋਂ ਦੋ ਉਸ ਕਾਰਡ ਦੇ ਉੱਤੇ ਜਿਹੜਾ ਮੈਨੂੰ ਮਿਲਿਆ, ਪਰ ਉਹ ਬਾਰਾਂ ਤੋਂ ਇੱਕ ਨਿਕਲਿਆ। ਤਾਂ ਮੈਂ ਇਹ ਕਹੂੰਗਾ ਕਿ ਪਰਿਵਾਰ ਨਾਲ ਅਫਸੋਸ ਕਰ ਰਿਹਾ, ਪਰ ਜਿਹੜਾ ਅੰਤਿਮ ਅਰਦਾਸ ਸੀਗਾ ਮੈਂ ਉਹ ਮਿਸ ਕਰ ਗਿਆ, ਖੁੰਝ ਗਿਆ ਮੈਂ ਅੰਤਿਮ ਅਰਦਾਸ ਦੇ ਵਿੱਚੋਂ, ਦੁੱਖ ਹੋਇਆ। ਇੱਦਾਂ ਦੇ ਬਹੁਤ ਘੱਟ ਦੋਸਤ ਹੁੰਦੇ ਆ, ਕੰਪਰੋਮਾਈਜ਼ ਕਰਨ ਵਾਲੀਆਂ ਪੱਤਰਕਾਰਤਾ ਦੇ ਵਿੱਚ ਸ਼ਖਸੀਅਤਾਂ ਬੜੀਆਂ, ਪਰ ਜਿਹੜੇ ਸੱਚਾਈ ਲਈ ਲੜਦੇ ਆ ਨਾ, ਕੁਦਰਤ ਦਾ ਦਸਤੂਰ ਤੇ ਅਸੂਲ ਆ, ਬੰਦੇ ਨੂੰ ਆਪਣੇ ਸੁਭਾਅ ਵਾਲਾ ਬੰਦਾ ਪਸੰਦ ਹੁੰਦਾ ਆਉਂਦਾ ਹੈ। ਤੁਹਾਨੂੰ ਯਾਦ ਹੋਊਗਾ ਦੋ ਹਜ਼ਾਰ ਨੌ ਤਹਿਸੀਲਦਾਰ ਕਾਂਡ ਹੋ ਗਿਆ, ਮੌਜੂਦਾ ਸਰਕਾਰ ਜਿਹਦੇ ਵਿੱਚ ਮੈਂ ਯੂਥ ਅਕਾਲੀ ਦਲ ਦਾ ਪ੍ਰਧਾਨ ਸੀਗਾ, ਤਾਂ ਮੈਂ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ, ਮੈਨੂੰ ਵੀ ਜੇਲ੍ਹ ਜਾਣਾ ਪਿਆ। ਮੈਂ ਦਸ ਮਹੀਨੇ ਨੌ ਦਿਨ ਦੀ ਜੇਲ੍ਹ ਕੱਟੀ ਤੇ ਸਰਦਾਰ ਕੁਲਵੰਤ ਸਿੰਘ ਮੈਨੂੰ ਜੇਲ੍ਹ 'ਚ ਮਿਲਣ ਗਏ। ਕਿਹਦੇ ਕੋਲੇ ਸਮਾਂ?
ਜੀ ਜੀ
ਉਹਨਾਂ ਨੇ ਮੈਨੂੰ ਕਿਹਾ ਕਿ ਮੁਲਾਕਾਤ ਵੇਲੇ ਜੇਲ੍ਹ ਦੇ ਅੰਦਰ, ਸੈਂਟਰਲ ਜੇਲ੍ਹ ਲੁਧਿਆਣਾ, ਮੁਲਾਕਾਤ ਦੇ ਵਿੱਚ ਜਦੋਂ ਮਿਲਣਗੇ ਤੇ ਕਿਹਾ, ਕਹਿੰਦਾ ਸਿਮਰ, ਮੀਡੀਆ ਟਰਾਇਲ ਤੇਰੇ ਉਲਟ ਹੈਗਾ, ਸਾਰਾ ਮੀਡੀਆ ਤੇਰੇ ਵਰਖਲਾਫ ਲਿਖ ਰਿਹਾ, ਪਰ ਮੈਨੂੰ ਪਤਾ ਸੱਚਾਈ ਕੀ ਹੈ। ਐਡੀ ਕਲਮ ਦੀ ਧਨੀ ਸ਼ਖਸੀਅਤ ਤੇ ਸ਼ਬਦ ਬੋਲੇ ਜੇਲ੍ਹ ਮੁਲਾਕਾਤ ਦੇ ਵਿੱਚ, ਤੇ ਮੈਂ ਸਮਝਦਾ ਕਿ ਸਮੇਂ ਦੇ ਹਾਕਮੀ ਲੋਕ ਬੜਾ ਹਰਬਾ ਜਰਬਾ ਵਰਤਦੇ ਆ ਇਹ ਕਲਮਾਂ ਨੂੰ ਰੋਕਣ ਵਾਸਤੇ, ਕਲਮਾਂ ਦੇ ਮੁੱਖ ਮੋੜਨ ਵਾਸਤੇ। ਸੋ ਅੱਜ ਦੋਸਤ ਚਲਾ ਗਿਆ, ਬਹੁਤ ਵੱਡਾ ਸਦਮਾ, ਦੁੱਖ ਤੇ ਅਫਸੋਸ ਆ। ਮੈਂ ਫੇਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਗੁਰੂ ਸਾਹਿਬ ਵੱਡੇ ਵੀਰ ਦੀ ਆਤਮਾ ਨੂੰ ਸਦੀਵ ਕਾਲ ਲਈ ਚਰਨਾਂ 'ਚ ਨਿਵਾਸ ਬਖਸ਼ ਕੇ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜਿਵੇਂ ਕਿ ਸਰਦਾਰ ਬੈਂਸ ਨੇ ਸਰਦਾਰ ਕੁਲਵੰਤ ਸਿੰਘ ਦੀ ਜਿਹੜੀ ਛਵੀ ਸੀ ਉਹਦੇ ਬਾਰੇ ਦੱਸਿਆ ਹੀ ਆ, ਵਾਕਈ ਕੁਲਵੰਤ ਸਿੰਘ ਇੱਕ ਇਹੋ ਜਿਹੀ ਕਲਮ ਦਾ ਜਿਹੜਾ ਧਨੀ ਪੱਤਰਕਾਰ ਸੀ। ਤੇ ਹੋਰ ਵੀ ਸਾਡੇ ਇੱਥੇ ਸੀਨੀਅਰ ਜਿਹੜੇ ਪੱਤਰਕਾਰ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਜਿਵੇਂ ਕਿ ਪਹਿਲਾਂ ਵੀ ਗੱਲ ਕੀਤੀ ਆ ਤੇ ਹੁਣ ਕੁਲਵੰਤ ਸਿੰਘ ਦੇ ਜੀਵਨ ਦੇ ਉੱਤੇ ਜਿਹੜੀ ਹੋਰ ਆਪਾਂ ਗੱਲਬਾਤ ਅੱਗੇ ਵਧਾਉਂਦੇ ਹਾਂ। ਸਾਡੇ ਨਾਲ ਇਸ ਵਕਤ ਜਿਹੜੇ ਸੀਨੀਅਰ ਜਰਨਲਿਸਟ ਨੇ ਤਿੰਨੇ ਹੀ, ਬਹੁਤ ਹੀ ਨਾਮ ਕਮਾਇਆ ਇਹਨਾਂ ਨੇ ਵੀ, ਲੰਮੇ ਸਮੇਂ ਤੋਂ ਪੱਤਰਕਾਰਤਾ ਕਰਦੇ ਆ ਰਹੇ ਨੇ। ਕੁਲਵੰਤ ਨੂੰ ਕਿਤੇ ਨਾ ਕਿਤੇ ਨੇੜੇ ਤੋਂ ਇਹਨਾਂ ਨੇ ਸਭ ਤੋਂ ਜ਼ਿਆਦਾ ਨਜ਼ਦੀਕ ਦੇਖਿਆ। ਤੇ ਪਹਿਲਾਂ ਗੱਲ ਕਰਦੇ ਹਾਂ ਸ੍ਰੀ ਪ੍ਰਮੋਦ ਬਾਦਸ਼ਾਹ ਜੀ, ਜਿਨ੍ਹਾਂ ਨੂੰ ਕੁਲਵੰਤ ਗੁਰੂ ਵੀ ਕਹਿੰਦਾ ਸੀ, ਕਿਉਂਕਿ ਇੱਕ ਵਾਰ ਮੈਂ ਉਹਦਾ ਜ਼ਿਕਰ ਵੀ ਕੀਤਾ ਖਬਰ ਦੇ ਵਿੱਚ ਵੀ, ਇਹਨਾਂ ਦੀ ਪ੍ਰੈਸ ਦੇ ਉੱਤੇ ਹੀ ਉਹ ਬਿਮਾਰ ਪੋਜੀਸ਼ਨ ਦੇ ਵਿੱਚ ਵੀ ਪਹੁੰਚਿਆ ਸੀ ਤੇ ਗੁਰੂ ਵੀ ਕਹਿੰਦੇ ਸੀ। ਤੇ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਵਕਤ?
ਜਿਹੜਾ ਕੁਲਵੰਤ ਦੇ ਜਾਣ ਦੇ ਨਾਲ ਹੋਇਆ, ਬਹੁਤ ਬੜਾ ਨੁਕਸਾਨ ਹੋਇਆ।
ਜੀ ਜੀ।
ਇਕੱਲੇ ਉਹਨਾਂ ਦੇ ਪਰਿਵਾਰ ਨੂੰ ਨਹੀਂ, ਸਾਡੀ ਕਮਿਊਨਿਟੀ ਨੂੰ, ਜਿਹੜੀ ਪੱਤਰਕਾਰਤਾ ਦੀ ਪੱਤਰਕਾਰਾਂ ਦੀ ਕਮਿਊਨਿਟੀ ਹੈ, ਇਸ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਇਆ।
ਜੀ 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 ਜੀ।
ਉਹ ਇੱਕ ਨਿਡਰ ਲੇਖਕ ਸੀ, ਪੱਤਰਕਾਰ ਸੀ ਔਰ ਇੱਕ ਬਹੁਤ ਅੱਛਾ ਦੋਸਤ ਸੀਗਾ ਜਿਹੜਾ ਅਸੀਂ ਖੋਇਆ।
ਜੀ। ਜੀ ਜੀ।
ਅੱਜ ਇਹਦੇ ਪਰਿਵਾਰ ਦੇ ਆਦਮੀਆਂ ਨੇ ਆਪਣੇ ਪਰਿਵਾਰ ਦਾ ਇੱਕ ਮੈਂਬਰ ਹੀ ਨਹੀਂ ਖੋਇਆ, ਲੇਕਿਨ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਅਸੀਂ ਵੀ ਸਾਡਾ ਵੀ ਇੱਕ ਬਹੁਤ ਬੜਾ ਨੁਕਸਾਨ ਹੋਇਆ।
ਜੀ ਜੀ।
ਉਹ ਹਿਪੋਕਰੇਟ ਨਹੀਂ ਸੀਗਾ, ਉਹ ਜਿਹੜਾ ਅੰਦਰੋਂ ਸੀ ਉਹ ਬਾਹਰ ਸੀਗਾ।
ਜੀ। ਜੀ ਜੀ ਜੀ।
ਨਾ ਉਹ ਚਾਪਲੂਸੀ ਕਰਦਾ ਸੀਗਾ, ਉਹਦੇ ਵਿੱਚ ਗਟਸ ਸੀਗੇ ਸਾਫ਼-ਸਾਫ਼ ਗੱਲ ਕਰਨ ਦੀ।
ਜੀ ਜੀ। ਜੀ ਜੀ।
ਮੈਂ ਕੁਲਵੰਤ ਸਿੰਘ ਉਹਨਾਂ ਨੂੰ ਬਹੁਤ ਵਾਰੀ ਜਾਂਦੇ ਮਿਲਿਆ, ਬਹੁਤ ਵਾਰੀ, ਆਪਣੇ ਤਾਂ ਭਰਾਵਾਂ ਵਾਂਗ, ਬੱਚਿਆਂ ਵਾਂਗੂ ਸੀ, ਬਹੁਤ ਵਧੀਆ ਮੁੰਡਾ ਸੀ।
ਜੀ। ਜੀ।
ਮੈਨੂੰ ਇੱਕ ਗੱਲ ਯਾਦ ਹੈ ਕਿ ਜਿਸ ਵੇਲੇ ਅੱਜ ਇਹ ਸੰਦੇਸ਼ ਮੈਨੂੰ ਕਹਿਣਾ ਚਾਹੀਦਾ, ਦੇਣਾ ਚਾਹੀਦਾ, ਇੱਕ ਦਿੱਲੀ ਤੋਂ ਇੱਕ ਬਹੁਤ ਬੜਾ ਲੀਡਰ ਆਇਆ, ਉਹਨੂੰ ਇੱਕ ਸਵਾਲ ਪੁੱਛਿਆ ਦਿੱਲੀ ਦੀ ਇੱਕ ਇਲੈਕਟ੍ਰੋਨਿਕ ਮੀਡੀਆ ਦੇ ਇੱਕ ਰਿਪੋਰਟਰ ਨੇ। ਪਹਿਲਾਂ ਪੁਲਿਸ ਨੇ ਉਹਦੀ ਗੱਡੀ ਗੱਡੀ ਮਾਰੀ, ਫਿਰ ਉਹ ਗੱਡੀ 'ਚ ਮਾਰ ਕੇ ਉਸਨੂੰ ਉਸ 'ਤੇ ਕੇਸ ਬਣਾਤਾ ਕਿ ਵੀ ਤੂੰ ਐਸ ਸੀ ਐਸ ਟੀ ਐਕਟ ਦੇ ਵਿੱਚ ਉਹਦੇ 'ਤੇ ਕੇਸ ਬਣਾਇਆ।
ਜੀ ਜੀ।
ਤੇ ਉਹ ਬਿਲਕੁਲ ਸਾਰਾ ਕੁਛ ਹੀ ਗਲਤ ਸੀਗਾ, ਨਾ ਉਹ ਐਸ ਸੀ ਐਕਟ ਸੀ ਜਿਨ੍ਹਾਂ ਦੇ ਉੱਪਰ ਪੁਲਿਸ ਵਾਲਿਆਂ ਨੇ ਜਿਨ੍ਹਾਂ ਨੇ ਰੋਕਿਆ ਸੀਗਾ ਉਹਨਾਂ 'ਚੋਂ ਕੋਈ S C S T act ਹੈ ਵੀ ਨਹੀਂ ਸੀ ਆਉਂਦਾ, ਲੇਕਿਨ ਉਹ 'ਤੇ ਕੇਸ ਬਣਾ ਦਿੱਤਾ ਗਿਆ, ਉਹਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ। ਤੇ ਕੁਲਵੰਤ ਮੇਰੇ ਕੋਲ ਆਏ ਕਿ ਯਾਰ ਹੁਣ ਆਪਾਂ ਇੰਨੇ ਮਰ ਗਏ ਕਿ ਆਪਾਂ ਉਹਨੂੰ ਕੰਡੈਮ ਵੀ ਨਹੀਂ ਕਰ ਸਕਦੇ। ਅਸੀਂ ਕਈ ਲੋਕਾਂ ਨੂੰ, ਰਿਪੋਰਟਰਸ ਨੂੰ ਕਿਹਾ ਕਿ ਨਹੀਂ ਯਾਰ, ਸਾਨੂੰ ਇਹਦਾ ਕੰਡੈਮ ਕਰਨਾ ਚਾਹੀਦਾ ਹੈ, ਕੁੜੀ ਨਵੀਂ ਕੁੜੀ ਹੈ, ਅਨਮੈਰਿਡ ਹੈ, ਜੇਲ੍ਹ 'ਚ ਸਾਨੂੰ ਜੇਲ੍ਹ 'ਚ ਮਿਲਣਾ ਚਾਹੀਦਾ।
ਜੀ ਜੀ।
He was ready, Gurinder was ready, this man was ready.
ਜੀ ਜੀ।
ਅਸੀਂ ਕਿ ਵੀ ਠੀਕ ਹੈ ਚੱਲਾਂਗੇ। ਲੇਕਿਨ ਅੱਜ ਮੈਂ ਆਪਣੇ ਸਾਥੀਆਂ ਨੂੰ ਕੁਲਵੰਤ ਦੀ ਇਸ ਦਿਨ ਤੋਂ ਬਾਅਦ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਰੱਬ ਦੇ ਵਾਸਤੇ ਉੱਠੋ, ਘਬਰਾਓ ਨਾ। ਜੇ ਤੁਸੀਂ ਕਦੇ ਸੱਪ ਨੂੰ ਫੰਕਾਰਾ ਨਹੀਂ ਛੱਡਣਾ ਚਾਹੀਦਾ।
ਜੀ।
ਜੇ ਅਸੀਂ ਫੰਕਾਰ ਛੱਡ ਦਿੱਤੀ ਨਾ ਤਾਂ ਲੋਕਾਂ ਨੇ ਸਾਨੂੰ ਰੱਸੀ ਸਮਝ ਕੇ ਨਾ ਕੁੱਟ-ਕੁੱਟ ਕੇ ਮਾਰ ਦੇਣਾ।
ਜੀ ਜੀ।
ਬਸ ਇਹੀ।
ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਡੇ ਤੋਂ, ਕਿਉਂਕਿ ਅਗਲਾ ਸਵਾਲ ਮੈਂ ਫਿਰ ਗੁਰਿੰਦਰ ਜੀ ਨਾਲ ਮੈਂ ਕਰਾਂਗਾ ਵੀ ਅੱਜ ਵੀ ਕਿਤੇ ਨਾ ਕਿਤੇ, ਕਿਉਂਕਿ ਕੁਲਵੰਤ ਜੀ ਦੇ ਇਸ ਵਕਤ ਭੋਗ ਦੇ ਉੱਤੇ ਉਹਨਾਂ ਨੂੰ ਚਾਰ ਸ਼ਬਦ ਸ਼ਰਧਾ ਦੇ ਜਿਹੜੇ ਦਿੱਤੇ ਜਾਣੇ ਸੀ, ਪਰ ਕਿਤੇ ਨਾ ਕਿਤੇ ਉਹ ਟਾਈਮ ਅੱਜ ਕਹਿਣ ਤੋਂ ਭਾਵ ਕਮਿਊਨੀਕੇਸ਼ਨ ਗੈਪ ਆ ਜਿਹੜਾ ਪੱਤਰਕਾਰਾਂ ਦਾ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਿਤੇ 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 ਨਾ ਕਿਤੇ ਹੈ ਨਹੀਂ, ਉਹਦੇ ਬਾਰੇ ਆਪਾਂ ਭਵਿੱਖ ਦੇ ਵਿੱਚ ਕੀ ਕੀ।
ਚਲੋ ਯਾਰ, ਅਸੀਂ ਤਾਂ ਆਏ ਆ ਉਹਨੂੰ ਸ਼ਰਧਾਂਜਲੀ ਦੇਣ ਲਈ, ਉਹਦੇ ਨਾਲ ਆ, ਉਹਦੇ ਪਰਿਵਾਰ ਦੇ ਨਾਲ ਹੈ, ਹਰੇਕ ਦੁੱਖ ਸੁੱਖ ਦੇ ਨਾਲ ਅਸੀਂ ਸਾਥ ਖੜਾਂਗੇ। ਜਿਸ ਲਈ ਵੀ ਸਾਨੂੰ ਸਾਡੀ ਕੋਈ ਜ਼ਰੂਰਤ ਹੋਊਗੀ ਅਸੀਂ ਆਪਣੀ ਡਿਊਟੀ ਨਿਭਾਵਾਂਗੇ।
ਜੀ ਜੀ। ਸਰਦਾਰ ਗੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਸ ਪਹਿਲਾਂ ਕੁਲਵੰਤ ਬਾਰੇ ਆਪਾਂ ਕਰ ਲਈਏ।
ਕੁਲਵੰਤ ਬਾਰੇ ਸਿਮਰਜੀਤ ਸਿੰਘ ਬੈਂਸ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਜਾਂ ਪ੍ਰਮੋਦ ਬਾਤਿਸ਼ ਜੀ ਨੇ ਗੱਲਾਂ ਕੀਤੀਆਂ ਨੇ, ਮੈਂ ਸਮਝਦਾ ਵੀ ਇਹ ਉਹਦੇ ਜੀਵਨ ਦੀਆਂ ਸਾਰੀਆਂ ਜਿਹੜੀਆਂ ਗੱਲਾਂ ਚੋਂ ਕੁਝ ਹਿੱਸਾ ਹੈਗੀਆਂ।
ਜੀ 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 ਜੀ
ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹਦੇ ਬਾਰੇ ਕੀਤੀਆਂ ਜਾ ਸਕਦੀਆਂ, ਜਿਹੜੀਆਂ ਕਿ ਜਿਹੜੇ ਉਹਨਾਂ ਦੇ ਦੋਸਤ ਮਿੱਤਰ ਜਾਂ ਪਰਿਵਾਰਕ ਮੈਂਬਰ ਹੀ ਜਾਣਦੇ ਨੇ।
ਜੀ ਜੀ
ਮੈਂ ਤਾਂ ਸਿਰਫ ਇੱਕੋ ਹੀ ਗੱਲ ਕਹਿਣੀ ਹੈ ਕਿ ਉਹਨੇ ਆਪਣੇ ਪੱਤਰਕਾਰੀ ਦੇ ਜੀਵਨ ਦੇ ਵਿੱਚ ਉਹ ਸਮਾਜ ਲਈ ਉਹ ਜਿੰਦਾ ਰਿਹਾ, ਨਾ ਉਹਨੇ ਆਪਣੇ ਪਰਿਵਾਰ ਦੀ ਸਾਰ ਲਈ, ਨਾ ਉਹਨੇ ਆਪਣੇ ਰਿਸ਼ਤੇਦਾਰਾਂ ਦੀ ਸਾਰ ਲਈ, ਨਾ ਉਹਨੇ ਕਿਸੇ ਹੋਰ ਚੀਜ਼ ਦੀ ਸਾਰ ਲਈ।
ਜੀ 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 ਜੀ
ਉਹ ਸੱਚਾਈ ਦੇ ਪਿੱਛੇ ਡਟ ਕੇ ਖੜਾ ਰਿਹਾ ਔਰ ਇੱਕ ਅਦਾਰੇ ਦੇ ਤੌਰ ਅਦਾਰੇ ਦੇ ਪ੍ਰਤੀਨਿਧ ਵਜੋਂ ਕੰਮ ਕਰਦਾ ਰਿਹਾ। ਪਰ ਅੱਜ ਮੈਨੂੰ ਦੁੱਖ ਹੈ ਕਿ ਜਿਨ੍ਹਾਂ ਲੋਕਾਂ ਲਈ ਉਹ ਲੜਦਾ ਰਿਹਾ, ਜਿਨ੍ਹਾਂ ਲੋਕਾਂ ਲਈ ਉਹ ਕੰਮ ਕਰਦਾ ਰਿਹਾ, ਅੱਜ ਉਹ ਉਸ ਦੀ ਅੰਤਮ ਅਰਦਾਸ ਤੇ ਉਸ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਵੀ ਨਹੀਂ ਆਏ।
ਜੀ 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 ਜੀ
ਇਸ ਤੋਂ ਵੱਧ ਮਤਲਬ ਦੁਖਾਂਤ ਕੀ ਹੋ ਸਕਦਾ ਸਾਡਾ? ਮੈਂ ਤਾਂ ਪੱਤਰਕਾਰਾਂ ਨੂੰ ਇਹ ਕਹਾਂਗਾ, ਠੀਕ ਹੈ ਕਿ ਤੁਸੀਂ ਸਮਾਜ ਲਈ ਜੀਓ, ਸਮਾਜ ਲਈ ਕੰਮ ਕਰੋ, ਪਰ ਘੱਟੋ ਘੱਟ ਆਪਣੇ ਪਰਿਵਾਰ ਦੀ, ਆਪਣੇ ਰਿਸ਼ਤੇਦਾਰਾਂ ਦੀ ਵੀ ਸਾਰ ਲਓ, ਤਾਂ ਜੋ ਉਹਨਾਂ ਦਾ ਵੀ ਕੋਈ ਸਟੈਂਡ ਕਰੋ, ਉਹਨਾਂ ਨੂੰ ਬੱਚਿਆਂ ਨੂੰ ਕਿਸੇ ਕੰਮ ਕਾਰ ਲਾਓ, ਬੱਚਿਆਂ ਨੂੰ ਕੋਈ ਕਿਸੇ ਪਾਸੇ ਲਾਓ। ਇਹ ਨਹੀਂ ਹੈ ਵੀ ਤੁਹਾਡੀ ਡਿਊਟੀ ਠੀਕ ਹੈ ਖਬਰਾਂ ਲਿਖਣ ਦੀ, ਤੁਸੀਂ ਖਬਰਾਂ ਹੀ ਲਿਖੀ ਜਾਓ ਪਰ ਆਪਣਾ ਪਰਿਵਾਰ ਭੁੱਲ ਜਾਓ। ਆਪਣੇ ਬੱਚਿਆਂ ਨੂੰ ਸੰਭਾਲੋ, ਆਪਣੇ ਪਰਿਵਾਰ ਨੂੰ ਸੰਭਾਲੋ। ਮੈਂ ਤਾਂ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦਾ, ਸਾਡੀ ਸੱਚੀ ਸ਼ਰਧਾਂਜਲੀ ਉਹਨੂੰ ਇਹੋ ਹੀ ਆ ਵੀ ਪੱਤਰਕਾਰ ਜਿੱਥੇ ਸਮਾਜ ਦੀ ਸੇਵਾ ਕਰਨ, ਜਿੱਥੇ ਦਬੇ ਕੁਚਲੇ ਲੋਕਾਂ ਦੀ ਸੇਵਾ ਕਰਨ, ਉੱਥੇ ਆਪਣੇ ਪਰਿਵਾਰ ਦੀ ਸੇਵਾ ਵੀ ਕਰਨ।
ਗੁਰਿੰਦਰ ਜੀ, ਮੈਂ ਨਾ ਗੱਲ ਬਾਤ ਜੀ ਨੂੰ ਅੱਗੇ ਵਧਾਵਾਂਗਾ ਕਿਉਂਕਿ ਤੁਸੀਂ ਕਿਹਾ ਖਬਰਾਂ ਲਿਖਣ ਦੀ, ਖਬਰਾਂ ਇਹ ਸਵਾਲ ਲਿਖਣਗੇ। ਐਡਾ ਬੜਾ ਮਾਮਲਾ ਲੁਧਿਆਣੇ ਦੇ ਵਿੱਚ ਹੋਇਆ, ਮੈਂ ਖੁਦ ਇਲੈਕਟ੍ਰੋਨ ਮੀਡੀਆ ਵਾਲੇ ਸਾਰੇ ਜਿਹੜੇ ਮੋਹਰੀ ਪੱਤਰਕਾਰ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਸੀ ਔਰ ਮੈਂ ਆਪਣੀ ਫੇਸਬੁੱਕ ਦੇ ਉੱਤੇ ਸਟੇਟਸ ਵੀ ਪਾਇਆ ਸੀ ਵੀ ਅੱਜ ਲੁਧਿਆਣਾ ਦੇ ਵਿੱਚੋਂ ਪੱਤਰਕਾਰਤਾ ਮਰ ਗਈ, ਕਿਉਂਕਿ ਮੈਂ ਖੁਦ ਐਸਸੀ ਕਮਿਊਨਿਟੀ ਦੇ ਵਿੱਚੋਂ ਆ, ਮੈਨੂੰ ਪਤਾ ਕਿ ਐਸਸੀ ਪਰਚਾ ਦਰਜ ਕਰਾਉਣ ਲਈ ਲੋਕਾਂ ਦੀਆਂ ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ, ਪਰ ਉੱਥੇ ਘੰਟਿਆਂ ਦੇ ਵਿੱਚ ਇੱਕ ਔਰਤ ਖੜੀ ਕਰਕੇ ਉਸ ਦੇ ਹਾਂ ਮਿੰਟਾਂ ਦੇ ਵਿੱਚ ਉਸ ਤੇ ਪਰਚਾ ਕਰਕੇ ਉਸ ਲੜਕੀ ਨੂੰ ਅੰਦਰ ਕਰ ਦਿੱਤਾ। ਤੁਸੀਂ ਸਮਝਦੇ ਹੋ ਕਿ ਇਹ ਖਬਰਾਂ ਲਿਖਣ ਵਾਲੇ ਪੱਤਰਕਾਰ ਨੇ?
ਨਹੀਂ, ਦੇਖੋ ਪਤਾ ਗੱਲ ਕੀ, ਮੈਂ ਤਾਂ ਪਹਿਲਾਂ ਇਹ ਗੱਲ ਕਰ ਰਿਹਾ ਹੈਗਾ ਕਿ ਦੇਖੋ ਸੱਚਾਈ ਤੇ ਜੇਕਰ ਤੁਸੀਂ ਖੜੇ ਰਹੋਗੇ, ਸੱਚਾਈ ਤੇ ਜੇਕਰ ਡਟੋਗੇ ਤੇ ਇਹਨਾਂ ਗੱਲਾਂ ਦਾ ਅੰਤ ਤਾਂ ਹੋਏਗਾ ਹੀ ਨਾ। ਜੇਕਰ ਅਸੀਂ ਥਿੜਕ ਗਏ, ਜੇਕਰ ਅਸੀਂ ਸਮਾਜ ਦਾ ਚੌਥਾ ਥੰਮ ਥਿੜਕ ਗਏ, ਜੇਕਰ ਅਸੀਂ ਹੀ ਇਹਨਾਂ ਗੱਲਾਂ ਨੂੰ ਪਿੱਠ ਦਿਖਾਤੀ ਤੇ ਫਿਰ ਇਹਨਾਂ ਦਬੇ ਕੁਚਲੇ ਲੋਕਾਂ ਦੀ, ਇਹਨਾਂ ਪੀੜਤ ਲੋਕਾਂ ਦੀ ਬਾਂਹ ਕੌਣ ਫੜੇਗਾ? ਕਿਉਂਕਿ ਇੱਥੇ ਇੱਕ ਗੱਠਜੋੜ ਬਣ ਜਾਂਦਾ ਹੈਗਾ ਪੁਲਿਸ ਦਾ, ਸਿਆਸੀ ਲੋਕਾਂ ਦਾ, ਇਹ ਮਾਫੀਆ ਇਹ ਮਾਫੀਆ ਬਣ ਜਾਂਦਾ ਜਿਨ੍ਹਾਂ ਦਾ ਇੱਕ ਪੁਆਇੰਟ ਪ੍ਰੋਗਰਾਮ ਹੁੰਦਾ ਵੀ ਇਹਨੂੰ ਅਸੀਂ ਰਗੜਨਾ, ਤੇ ਉਹਨੂੰ ਉਹਦੇ ਉਹਦੇ ਖਿਲਾਫ ਜੇਕਰ ਪੱਤਰਕਾਰ ਨਹੀਂ ਖੜਨਗੇ ਤੇ ਮੈਂ ਸਮਝਦਾ ਵੀ ਇਸ ਤੋਂ ਵੱਡਾ ਦੁਖਾਂਤ ਤੇ ਹੋ ਹੀ ਨਹੀਂ ਸਕਦਾ। ਜੇਕਰ ਪੱਤਰਕਾਰ ਵੀ ਉਹਨਾਂ ਲੋਕਾਂ ਦੇ ਨਾਲ ਧਿਰ ਬਣ ਜਾਣਗੇ, ਦਬੇ ਕੁਚਲੇ ਲੋਕਾਂ ਦੇ ਖਿਲਾਫ ਖੜਨਗੇ, ਤੇ ਫਿਰ ਤਾਂ ਸਮਾਜ ਤੇ ਗਰਕ ਹੋਣ ਦੇ ਨੇੜੇ ਆ ਗਿਆ ਨਾ।
ਹਾਂਜੀ ਬਾਕੀ ਜੀ, ਤੁਸੀਂ ਹੋਰ।
ਮੈਂ ਇੱਕ ਗੱਲ ਉਸ ਕੇਸ ਦੇ ਵਿੱਚ ਤੁਸੀਂ ਗੱਲ ਕੀਤੀ ਹੈ, ਮੈਂ ਉਸ ਦੇ ਵਿੱਚ ਫਿਰ ਇੱਕ ਗੱਲ ਕਰਨਾ ਚਾਹੁੰਦਾ। ਉਸ ਕੇਸ ਨੂੰ ਰਜਿਸਟਰ ਕੀਤਾ, ਤੁਸੀਂ ਤਾਂ ਕਿਹਾ ਕਿ ਮੈਂ ਕਮਿਊਨਿਟੀ ਨਾਲ ਹੈਗਾ, ਐਸ ਸੀ ਐਸ ਸੀ ਐਕਟ ਦੇ ਵਿੱਚ ਉਹ ਕੇਸ ਕੀ ਬਣਿਆ, ਉਹ ਕਦ ਵਿਡਰਾ ਹੋਇਆ, ਕਿੱਦਾਂ ਲੱਗਿਆ, ਕਿੱਦਾਂ ਕੁੜੀ ਨੂੰ ਜੇਲ੍ਹ 'ਚ ਸੁੱਟ ਦਿੱਤਾ?
ਜੀ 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 ਜੀ
ਇਹ ਭਰਾਓ ਸਿਰਫ ਐਸ ਕਰਕੇ ਹੈ ਕਿ ਅਸੀਂ ਆਪਣੀ ਹੰਕਾਰ ਭੁੱਲ ਗਏ, ਅਸੀਂ ਆਪਣਾ ਉਹ ਭੁੱਲ ਗਏ ਔਰ ਠੀਕ ਹੈ, ਮਤਲਬ ਬਦਕਿਸਮਤੀ ਹੈ ਇਹ। ਅਗਰ ਕੁਲਵੰਤ ਹੁੰਦਾ ਤਾਂ ਅੱਜ ਉਹ ਵੀ ਮੇਰੇ ਨਾਲ ਫੇਰ ਖੜਾ ਹੁੰਦਾ ਕਿ ਨਾ ਜੇਤਲੀ ਹੈ, ਗੁਰਿੰਦਰ ਨੇ, ਇਹ ਖੜਦੇ ਆ ਕਿ ਨਹੀਂ ਯਾਰ, ਨਹੀਂ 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 ਆਪਣੀ ਕਮਿਊਨਿਟੀ। ਅਸੀਂ ਪਤਾ ਨਹੀਂ ਕਿਹੜੀ ਕਿਹੜੀ ਸਟ੍ਰਾਈਕ ਲੜੀ, ਕਿਹੜੇ ਕਿਹੜੇ ਕਿਹਦੇ ਕਿਹਦੇ ਨਾਲ ਪੰਗੇ ਲਏ, ਕਿੰਨੇ ਲੋਕੀ ਡਰਾਵਣੇ ਨਾਂ ਸੀਗੇ, ਉਹਨਾਂ ਦੇ ਨਾਲ ਟੱਕਰਾਂ ਲਈਆਂ, ਲੇਕਿਨ ਠੀਕ ਹੈ, ਅੱਜ ਕਿਹੜਾ ਸਥਿਤੀ ਖਰਾਬ ਹੈ।
ਬਾਤ ਜੀ, ਉਮਰ ਤੁਹਾਡੀ ਕਿੰਨੀ ਹੈ ਤੇ ਕਿੰਨੇ ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ? ਕਿਉਂਕਿ ਮੇਰਾ ਇਹ ਲੋਕਾਂ ਦਾ ਸਵਾਲ ਹੋਏਗਾ।
ਮੈਨੂੰ ਪੰਜਾਹ, ਉਮਰ ਦੀ ਗੱਲ ਨਹੀਂ ਮੈਂ ਦੱਸਣੀ, ਪੰਜਾਹ ਸਾਲ ਹੋ ਗਏ ਮੈਨੂੰ ਇਸ ਕੰਮ ਨੂੰ।
ਨਹੀਂ, ਫਿਰ ਵੈਸੇ ਵੈਸੇ ਪੱਤਰਕਾਰੀ। ਅੱਛਾ ਜੀ, ਹੁਣ ਜੇਤਲੀ ਸਾਹਿਬ ਨੇ, ਜੇਤਲੀ ਸਾਹਿਬ ਆਪਾਂ ਤੁਹਾਡੇ ਤੋਂ ਹੀ ਪੁੱਛ ਲਈ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਪੱਤਰਕਾਰੀ ਕਰਦੇ ਨੂੰ
ਮੈਨੂੰ ਤਕਰੀਬਨ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਹੋਈ ਗਏ ਤੇ
ਤੇ ਉਮਰ ਉਮਰ ਵੀ ਕਿੰਨੀ ਹੋਏਗੀ?
ਉਮਰ ਇਸ ਵੇਲੇ ਸੱਤਰ ਦਾ ਹੈਗਾ।
ਤੇ ਬਾਤੇ ਸਾਹਿਬ ਦੀ ਤੁਹਾਡੇ ਤੋਂ ਵੀ ਜ਼ਿਆਦਾ?
ਹਾਂ, ਕਿਉਂਕਿ ਮੇਰੇ ਗੁਰੂ ਨੇ ਇਹ, ਸਾਡੇ ਸਾਰਿਆਂ ਦੇ ਗੁਰੂ ਨੇ ਉਹ।
ਕਿਉਂਕਿ ਮੇਰਾ ਇੱਥੇ ਸਵਾਲ ਇਹ ਤਾਂ ਸੀ ਮੇਰਾ ਵੀ ਪੱਤਰਕਾਰ ਦੇਖੋ, ਬਾਤਾ ਜੀ ਇੰਨੀ ਉਮਰ ਦੇ ਵਿੱਚ, ਗੁਰਿੰਦਰ ਜੀ ਇੰਨੀ ਉਮਰ ਦੇ ਵਿੱਚ, ਤੁਸੀਂ ਇੰਨੀ ਉਮਰ ਦੇ ਵਿੱਚ ਇੱਥੇ ਪਹੁੰਚੇ ਹੋ, ਪੱਤਰਕਾਰ ਜਿਹੜੇ ਨੇ ਉਹ ਤਾਂ ਜਵਾਨ ਹੱਟੇ ਕੱਟੇ ਸਭ ਕੁਝ ਕਰਨ ਵਾਲੇ ਨੇ।
ਬਿਲਕੁਲ, ਬਸ ਇੱਥੇ ਆ ਕੇ ਹੀ ਗੱਲ ਦੀ ਦੁੱਖ ਹੁੰਦਾ ਪਹੁੰਚਦਾ ਕਿ ਅਸੀਂ ਜਿੰਨਾ ਸਮਾਜ ਦੇ ਜਿੰਨਾ ਲੋਕਾਂ ਲਈ ਕੰਮ ਕਰਦੇ ਰਹੇ ਹਾਂ, ਜਿਸ ਤਰ੍ਹਾਂ ਮੇਰੇ ਦਿਲ ਦੀਆਂ ਭਾਵਨਾਵਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਪਹਿਲਾਂ ਹੀ ਮਤਲਬ ਜਿਵੇਂ ਭਾਵਨਾ ਨੂੰ ਸਮਝ ਜਾਈਦਾ, ਬਹੁਤ ਸੋਹਣੇ ਸ਼ਬਦਾਂ 'ਚ ਗੁਰਿੰਦਰ ਜੀ ਨੇ ਔਰ ਪ੍ਰਮੋਦ ਬਾਤਿਸ਼ ਜੀ ਨੇ ਇਹ ਬਿਆਨ ਕਰ ਦਿੱਤਾ ਜੋ ਅੱਜ ਦੀ ਸੱਚਾਈ ਹੈ, ਜੋ ਸਾਡੇ ਕਸਬ ਨਾਲ, ਸਾਡੇ ਭਾਈਚਾਰੇ ਨਾਲ ਹੋਇਆ ਔਰ ਹੁੰਦਾ ਰਿਹਾ ਤੇ ਅਸੀਂ ਡਟ ਕੇ ਕਰਦੇ ਰਹੇ ਹਾਂ ਮੁਕਾਬਲਾ, ਲੇਕਿਨ ਉਹ ਅੱਜ ਉਹ ਹਾਲਾਤ ਨਹੀਂ ਹੈਗੇ ਤੇ ਅੱਜ ਡਟਣ ਦੀ ਹੀ ਲੋੜ ਆ।
ਕੁਲਵੰਤ ਜੀ ਵਰਗੇ ਸਾਥੀ ਨੂੰ ਜੀ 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 ਜੀ
ਤੇ ਉਹਨਾਂ ਜਿਹੜੇ ਹਾਲਾਤਾਂ 'ਚ ਸਾਡਾ ਇਹ ਵੀਰ ਆਪਣਾ ਕੁਲਵੰਤ ਸਿੰਘ ਪਿਛਲੇ ਦੋ ਦਹਾਕਿਆਂ ਤੋਂ ਮੈਂ ਦੇਖ ਰਿਹਾ, ਦੋ ਢਾਈ ਦਹਾਕਿਆਂ ਤੋਂ ਉਹ ਸੇਵਾ ਕਰਦਾ ਰਿਹਾ ਸਮਾਜ ਦੀ ਨਿਡਰਤਾ ਨਾਲ, ਜਿਵੇਂ ਦੱਸਿਆ ਸਭ ਨੇ, ਔਰ ਉਹਨੂੰ ਅਸੀਂ ਅੱਖੀਂ ਵੀ ਦੇਖਿਆ ਕਿ ਉਹ ਮਿਲਣਸਾਰ ਮੁੰਡਾ ਸੀ ਔਰ ਬਹੁਤ ਆਪਣੇ ਭਾਈਚਾਰੇ ਦੀ ਇੱਜ਼ਤ ਕਰਨ ਵਾਲਾ ਸੀ, ਆਪਣੇ ਤੋਂ ਵੱਡਿਆਂ ਦੀ, ਬਜ਼ੁਰਗਾਂ ਦੀ ਇੱਜ਼ਤ ਕਰਨ ਵਾਲਾ ਸੀ।
ਜੀ ਜੀ
ਜਿਸ ਤਰ੍ਹਾਂ ਉਹ ਬਾਤੇ ਜੀ ਨੂੰ ਆਪਣਾ ਗੁਰੂ ਮੰਨਦਾ ਸੀ, ਗੁਰਿੰਦਰ ਜੀ ਨੂੰ ਆਪਣਾ ਵੱਡਾ ਭਰਾ ਮੰਨਦਾ ਸੀ, ਮੈਨੂੰ ਆਪਣਾ ਵੱਡਾ ਭਰਾ ਮੰਨਦਾ ਸੀ। ਲੇਕਿਨ ਅੱਜ ਸਾਡੇ ਜਿਹੜੇ ਭਾਈਚਾਰੇ ਦੇ ਲੋਕ ਨੇ, ਉਹ ਉਹਨਾਂ 'ਚ ਕਿਤੇ ਉਹ ਗੁਣ ਰਿਹਾ ਨਹੀਂ।
ਜੀ ਜੀ
ਤੇ ਇਸ ਤਰ੍ਹਾਂ ਦੇ ਮਾਹੌਲ 'ਚ ਜਿਵੇਂ ਭਾਈ ਸਾਹਿਬ ਨੇ ਪਹਿਲਾਂ ਦੱਸਿਆ ਕਿ ਸਾਡਾ ਸਮਾਜ ਦੇ ਨਾਲ ਖੜੇ ਹੋਣ ਦੇ ਨਾਲ ਨਾਲ ਸਾਡਾ ਫਰਜ਼ ਆਪਣੇ ਪਰਿਵਾਰ ਪ੍ਰਤੀ ਵੀ ਬਣਦਾ।
ਜੀ ਜੀ ਮੱਤ ਕੀ ਦੇ ਰਹੇ ਹੋ ਸਾਡੇ? ਕਿਉਂਕਿ ਮੈਂ ਅੱਜ ਬਾਕੀਆਂ ਦੀ ਗੱਲ ਨਹੀਂ ਕਰਾਂਗਾ, ਸਿਰਫ ਪੱਤਰਕਾਰਾਂ ਦੀ ਗੱਲ ਕਰਾਂਗਾ, ਫੋਟੋ ਜਰਨਲਿਸਟਾਂ ਦੀ ਗੱਲ ਕਰਾਂਗਾ।
ਮੈਂ ਕਹਿ ਮੈਂ ਉਹ ਉਹ ਗੱਲ ਮੈਂ ਇਹੀ ਕਹਿਣਾ ਚਾਹੁੰਦਾ, ਜਿਵੇਂ ਤੁਸੀਂ ਆਪਣੇ ਪਿਛਲੀ ਪੋਸਟ ਵਿੱਚ ਗੱਲ ਕੀਤੀ ਸੀ ਕਿ ਭਾਈਚਾਰੇ ਨੂੰ ਭਾਈਚਾਰੇ ਨਾਲ ਖੜਨਾ ਚਾਹੀਦਾ, ਉਹ ਜਿਹੜੀ ਮਿਸਿੰਗ ਹੈ ਨਾ, ਚੀਜ਼ ਮਿਸ ਹੋ ਰਹੀ ਹੈ, ਉਹ ਹੋਣੀ ਚਾਹੀਦੀ ਆ।
ਜੀ ਜੀ
ਜੇ ਅਸੀਂ ਸਮਾਜ ਲਈ ਖੜਦੇ ਹਾਂ ਤਾਂ ਸਮਾਜ ਨੂੰ ਵੀ ਸਾਡੇ ਦੁੱਖ ਸੁੱਖ 'ਚ ਖੜਨਾ ਚਾਹੀਦਾ, ਸਾਡੇ ਨਾਲ ਹੋਣ, ਘੱਟੋ ਘੱਟ ਸਾਡਾ ਭਾਈਚਾਰਾ ਤਾਂ ਸਾਡੇ ਨਾਲ ਖੜਾ ਹੋਵੇ।
ਜੀ ਜੀ ਬਿਲਕੁਲ ਜੀ ਬਿਲਕੁਲ।
ਉਹ ਜਿਹੜੀ ਮਿਸਿੰਗ ਹੈ ਨਾ, ਉਹਦੇ ਲਈ ਸਾਨੂੰ ਜੇ ਮੈਂ ਕਹਾਂ ਕਿ ਯਤਨ ਕਰਨੇ ਚਾਹੀਦੇ, ਯਤਨਾਂ ਦੀ ਲੋੜ ਨਹੀਂ, ਉਹਨਾਂ ਨਵੇਂ ਪੀੜ੍ਹੀ ਦੇ ਬੱਚਿਆਂ ਨੂੰ ਆਪ ਸਮਝਣ ਦੀ ਲੋੜ ਹੈ ਕਿ ਜੇ ਉਹ ਕੁਝ ਅੱਗੇ ਵਧਣਾ ਚਾਹੁੰਦੇ ਆ ਤਾਂ ਵੱਡਿਆਂ ਬਜ਼ੁਰਗਾਂ ਦੀ ਇੱਜ਼ਤ ਕਰਨੀ ਪਏਗੀ ਤੇ ਉਹਨਾਂ ਦੇ ਜਿਹੜੇ ਸੁੱਖ ਦੁੱਖ ਆ ਉਹ ਵੀ ਦੇਖਣੇ ਪੈਣਗੇ।
ਜੀ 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 ਬਿਲਕੁਲ। ਇਹ ਸੀ ਸਾਡੇ ਤਿੰਨੇ ਸੀਨੀਅਰ ਜਰਨਲਿਸਟ ਜਿਨ੍ਹਾਂ ਦੀਆਂ ਖਬਰਾਂ ਪੜ੍ਹ ਕੇ ਮੇਰੇ ਵਰਗੇ ਪਤਾ ਨਹੀਂ ਕਿੰਨੇ ਪੱਤਰਕਾਰ ਬਣੇ ਨੇ, ਪਰ ਜਿਹੜੇ ਬਣੇ ਨੇ ਉਹਨਾਂ ਨੂੰ ਅੱਗੇ ਮੈਂ ਬੇਨਤੀ ਕਰਦਾ ਕਿ ਅਜਿਹੇ ਦੁੱਖ ਦੇ ਵਿੱਚ ਘੱਟੋ ਘੱਟ ਆਪਣੇ ਭਾਈਚਾਰੇ ਦੇ ਨਾਲ ਤੁਸੀਂ ਹਰ ਪ੍ਰਕਾਰ ਦੀ ਸਹਾਇਤਾ ਦੇ ਲਈ, ਮਦਦ ਦੇ ਲਈ, ਸਹਿਯੋਗ ਦੇ ਲਈ ਖੜੋ, ਤਾਂ ਕਿ ਲੱਗੇ ਉਹਨਾਂ ਦੇ ਪਰਿਵਾਰ ਨੂੰ ਕਿ ਇਹ ਜਿੰਨਾ ਸਮਾਂ ਇਸ ਨੇ ਇਸ ਫੀਲਡ ਦੇ ਵਿੱਚ ਲਗਾਇਆ ਉਹ ਐਵੇਂ ਨਹੀਂ ਲਗਾਇਆ, ਉਹ ਕਿਤੇ ਨਾ ਕਿਤੇ ਉਸ ਫੀਲਡ ਨੂੰ ਜੇ ਸਾਰਾ ਆਪਣਾ ਪਰਿਵਾਰ ਦਾ ਸਮਾਂ ਕੱਢ ਕੇ ਉੱਧਰ ਦਿੰਦੇ ਸੀ ਤਾਂ ਕਿਤੇ ਨਾ ਕਿਤੇ ਇਹਦੀ ਵਜ੍ਹਾ ਸੀ। ਤੇ ਨਾਲ ਹੀ ਮੈਂ ਇੱਕ ਹੋਰ ਬੇਨਤੀ ਕਰਦਾ ਵੀ ਜੇਕਰ ਅਜਿਹੀਆਂ ਖੜੋਤਾਂ ਆਉਂਦੀਆਂ ਨੇ ਜਾਂ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਨੇ ਜਿੱਥੇ ਅਸੀਂ ਆਪਣੇ ਹੀ ਪੱਤਰਕਾਰ ਨੂੰ ਸਤਿਕਾਰ ਨਹੀਂ ਦੇ ਪਾਉਂਦੇ, ਤਾਂ ਉਹਦਾ ਵੱਡਾ ਕਾਰਨ ਕਿ ਅਸੀਂ ਜ਼ਿਲ੍ਹੇ ਪੱਧਰ ਦੇ ਉੱਤੇ ਇਕਜੁੱਟ ਨਹੀਂ, ਤੇ ਉਹ ਜੇਕਰ ਇਕਜੁੱਟਤਾ ਆ ਜਾਏਗੀ, ਕਹਿਣ ਤੋਂ ਭਾਵ ਆ ਇੱਕ ਸਾਂਝੀ ਪ੍ਰੈਸ ਕਲੱਬ ਬਣ ਜਾਵੇਗੀ ਤੇ ਉਹ ਆਪਣੇ ਆਪ ਹੀ ਪਲੈਨਿੰਗਾਂ ਜਿਹੜੀਆਂ ਐਦਾਂ ਦੀਆਂ ਕਰ ਲਿਆ ਕਰੇਗੀ। ਸੋ ਇਹ ਕਮੀ ਦੇ ਨਾਲ ਨਾਲ ਜਿਹੜੀ ਸਮੱਸਿਆ ਦੇ ਨਾਲ ਨਾਲ ਮੈਂ ਉਹਦਾ ਹੱਲ ਵੀ ਦੱਸਿਆ। ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਸੀਨੀਅਰ ਜਰਨਲਿਸਟ ਨੇ ਲੁਧਿਆਣੇ ਦੇ ਨੇ, ਚਾਹੇ ਉਹ ਪੱਤਰਕਾਰ ਨੇ ਚਾਹੇ ਫੋਟੋ ਜਰਨਲਿਸਟ ਨੇ, ਸਾਰੇ ਇਸ ਭਾਵਨਾ ਨੂੰ ਸਮਝਦੇ ਹੋਏ ਭਵਿੱਖ ਦੇ ਵਿੱਚ ਚੰਗੀ ਰਣਨੀਤੀ ਬਣਾ ਕੇ ਆਪਣੇ ਭਾਈਚਾਰੇ ਦੇ ਹਰ ਵਿਅਕਤੀ ਨੂੰ ਚੰਗੀ ਸ਼ਰਧਾਂਜਲੀ ਦੇਣ ਦੇ ਲਈ, ਉਹ ਦਿਲ ਦੇ ਵਿੱਚੋਂ ਸ਼ਰਧਾਂਜਲੀ ਦੇਣ ਲਈ ਉਹਨਾਂ ਦੇ ਸਮਾਗਮਾਂ ਦੇ ਕੇਵਲ ਪਹੁੰਚਣਗੇ ਨਹੀਂ, ਉਹਨਾਂ ਦੇ ਖੁਸ਼ੀ ਗਮੀ ਦੇ ਵਿੱਚ ਹਰ ਪ੍ਰਕਾਰ ਦੇ ਵਿੱਚ ਵੀ ਸ਼ਮੂਲੀਅਤ ਕਰਨਗੇ। ਅੱਜ ਲਈ ਇੰਨਾ ਹੀ। ਕੈਮਰਾਮੈਨ ਮਨੋਜ ਦੇ ਨਾਲ ਗੁਰਪ੍ਰੀਤ ਸਿੰਘ ਮੈਦੂਦਾ, ਲੁਧਿਆਣਾ।